ਮਾਧੋ ਸਿੰਘ, ਮਾਧੋ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਸੇਵਾਦਾਰ ਨੇ ਬਾਬਾ ਮਾਧੋ, ਆਪਣਾ ਮਾਧੋ ਸਿੰਘ। ਹੋਰ ਠੀਕ ਹੋ ਜੀ? ਸਿਹਤਾਂ ਵਧੀਆ? ਇਹ ਹਜੂਰ ਸਾਹਿਬ ਦੇ ਨੇ, ਇਹ ਬਾਬਾ ਜੀ ਦੀ ਸੇਵਾ ਕਰਦੇ ਆ। ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਡਿਊਟੀ ਕਰਦਿਆਂ ਨੂੰ?
ਮੈਨੂੰ ਜੀ ਅਸੀਂ ਤੋਂ ਤੀਜੀ ਪੀੜ੍ਹੀ ਤੋਂ।
ਤੀਜੀ ਪੀੜ੍ਹੀ ਹੋ ਗਈ ਹੈ ਨਾ?
ਤੀਜੀ ਪੀੜ੍ਹੀ ਤੋਂ चलते आ रहे हैं।
ਅੱਛਾ, ਤੁਹਾਡੇ ਵਾਲਾ ਦਾਦਾ ਪੜਦਾਦਾ ਕਰਦੇ ਸੀ, ਹੁਣ ਤੁਸੀਂ ਆ ਗਏ ਨਾ। ਬਹੁਤ ਵਧੀਆ, ਬਹੁਤ ਵੱਡੀ ਸੇਵਾ।
30 ਸਾਲ ਦੀ ਸੇਵਾ ਚੱਲ ਰਹੀ।
30 ਸਾਲ ਦੀ, 37 ਸਾਲ ਦੀ ਸੇਵਾ ਤੁਹਾਡੀ ਆਪਣੀ ਹੋ ਗਈ ਇੱਥੇ, ਹੈ ਨਾ? ਓਕੇ। ਇਹ ਬਾਬਾ ਅਨਮੋਲ ਸਿੰਘ ਦੇ ਸੇਵਾਦਾਰ ਨੇ ਜੀ, ਮੁੱਖ ਸੇਵਾਦਾਰ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਆਪਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਉਹਨਾਂ ਦੀ ਗੱਦੀ ਵਾਲੇ ਘੋੜੇ ਨੇ, ਸੋਨੇ ਦੀ ਕਾਠੀ ਵਾਲੇ। ਤੇ ਆਪਾਂ ਇੱਥੇ ਸੇਵਾ ਕਰਨ ਆਏ ਸੀਗੇ, ਹੂਫ ਕਟਿੰਗ, ਪੈਰਾਂ ਦੀ ਟ੍ਰਿਮਿੰਗ ਕਰਨ ਵਾਸਤੇ ਆਏ ਸੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਣੀ ਸੇਵਾ ਸੰਪੂਰਨ ਹੋ ਗਈ ਆ। ਇਹ ਪਵਨ ਸਿੰਘ ਆ, ਇਹਦੇ ਆਪਾਂ ਉਹ ਨਾਲ ਵੱਡੀ ਕਰਕੇ ਲਾਈ ਸੀ ਜਿਹੜੀ, ਉਹ ਇਹ ਵਾਲੇ ਘੋੜਾ। ਤੇ ਇਹਨਾਂ ਦਾ weight ਬਹੁਤ ਹੈ। ਇਹ ਹੈਗਾ ਜੀ ਜੋਧਾ, ਜੋਧਾ ਘੋੜਾ, ਬਹੁਤ ਜ਼ਿਆਦਾ weight ਹੈ ਇਹਦਾ ਵੀ, ਪੂਰਾ ਸਿਰਾ ਹੀ ਹੈ ਵੀ ਜੋਧਾ ਹੀ ਆ। ਭਲਵਾਨ ਰੱਖਣਾ ਸੀ ਇਹਦਾ ਨਾਮ ਵੈਸੇ। ਚਲੋ, ਇਹ ਬਹੁਤ ਸੋਹਣਾ ਘੋੜਾ, ਇਹ ਆਪਣਾ ਮਾਰਵਾੜੀ ਹੈ, ਲਾਲ ਕਲਰ ਦਾ, ਬਹੁਤ ਜ਼ਿਆਦਾ ਹਾਈਟ ਹੈ ਇਹਦੀ ਤੇ 67, 68 ਇੰਚ ਹਾਈਟ ਹੈ ਇਹਦੀ, ਬਹੁਤ ਜ਼ਿਆਦਾ ਚੰਗਾ ਜੀ। ਦਿਲ ਸ਼ੇਰ ਇਹਦਾ ਨਾਮ ਆ ਤੇ ਬਹੁਤ ਹੀ ਪਿਆਰਾ। ਇਹ ਵਾਲਾ ਘੋੜਾ ਹੈਗਾ ਜੀ ਨਿਹਾਲ, ਨਿਹਾਲ ਸਿੰਘ। ਤੇ ਇਹਨਾਂ ਦੀ ਵੀ ਆਪਾਂ ਟ੍ਰਿਮਿੰਗ ਕੀਤੀ। ਇਹ ਪੰਜਾਬ ਗਏ ਸੀਗੇ, ਨਗਰ ਕੀਰਤਨ ਗਿਆ ਸੀ ਨਾ ਪੰਜ ਤਖਤਾਂ ਦਾ, ਉਹਨਾਂ ਦੇ ਆਪਣੇ ਨਗਰ ਕੀਰਤਨ ਦੇ ਵਿੱਚ ਗਏ ਸੀ ਇਹ ਸਾਰੇ ਘੋੜੇ। ਤੇ ਇਹ ਹੈਗਾ ਜੈ ਮੰਗਲ, ਜੈ ਮੰਗਲ ਇਹਦਾ ਨਾਮ। ਇਹਦੀਆਂ ਦੋਨੇ ਅੱਖਾਂ 'ਚ ਵਾਈਟ ਨੇ। ਤੇ ਇਹ ਹੈਗਾ ਬਾਬਾ, ਇਸ ਦਾ ਨਾਮ ਹੈ ਬਾਬਾ, ਪੰਜ ਪਿਆਰਿਆਂ ਵਾਲੀ ਗੱਦੀ ਵਾਲਾ ਘੋੜਾ ਜੀ ਇਹ। ਤੇ ਇਹ ਵੀ ਬਹੁਤ ਪਿਆਰਾ ਘੋੜਾ ਸਾਗਰ, ਸਾਗਰ। ਹਾਂਜੀ, ਵਾਹਿਗੁਰੂ ਜੀ। ਤੇ ਅੱਜ ਤੁਹਾਨੂੰ ਸਾਰੇ ਘੋੜੇ ਦਿਖਾਉਂਦੇ ਆ। ਇੱਥੇ 50 ਤੋਂ 60 ਘੋੜਿਆਂ ਦੇ ਆਸ-ਪਾਸ ਹੈਗੇ ਆ, ਜਿਨ੍ਹਾਂ ਦੀ ਆਪਾਂ ਟ੍ਰਿਮਿੰਗ ਕੀਤੀ। ਤੇ ਆਹ ਵਾਲਾ ਇੱਧਰ ਗਰਾਊਂਡ ਹੈ ਪਿੱਛੇ, ਇੱਕ ਉੱਧਰ ਗਰਾਊਂਡ ਬਣਿਆ ਹੋਇਆ ਤੇ ਬਹੁਤ ਵਧੀਆ। ਆਹ ਨਵੀਂ ਸ਼ੈੱਡ ਪੈ ਰਹੀ ਆ, ਨਵੀਂ ਸ਼ੈੱਡ ਬਣਾ ਰਹੇ ਆ ਇੱਧਰ। ਆਪ ਜੀ ਨੂੰ ਦਰਸ਼ਨ ਕਰਾਉਂਦੇ ਆ। ਨਵੇਂ ਘੋੜੇ ਵੀ ਆਏ ਆ, ਤਿੰਨ ਚਾਰ ਘੋੜੇ ਕੱਲ੍ਹ ਪਰਸੋਂ ਆਏ ਆ। ਇਹ ਨਵੀਂ ਸ਼ੈੱਡ ਬਣ ਰਹੀ ਆ। ਬੱਚੇ ਆ ਮਿਸਤਰੀ ਸਿੰਘ ਲੱਗੇ ਹੋਏ ਆ ਵਿਚਾਰੇ ਸੇਵਾਦਾਰ, ਤੇ ਬਹੁਤ ਵਧੀਆ।
ਆਜੋ ਜੀ। ਇਹ ਘੋੜਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਤੇ ਬਹੁਤ ਵਧੀਆ ਨਸਲ ਦਾ, ਬਹੁਤ ਚੰਗਾ ਘੋੜਾ ਹੈ। ਇਹ ਘੋੜਾ ਹੁਣ ਨਵਾਂ ਆਇਆ ਆਪਣਾ, ਹਨੀ ਵੀਰ ਵਿਰਕ ਵੀਰ ਆ, ਉਹ ਚੜਾ ਕੇ ਗਏ ਆ। ਦੋ ਘੋੜੇ ਲੈ ਕੇ ਆਏ ਸੀ ਉਹ। ਇੱਕ ਨੀਲਾ ਆਪ ਜੀ ਨੂੰ ਦਿਖਾਣਾ ਮੈਂ, ਨੀਲਾ ਵੀ ਬਹੁਤ ਪਿਆਰਾ ਬੱਚਾ ਮੱਝੂ ਕੀ ਲਾਈਨ ਦਾ, ਤੇ ਇੱਕ ਨੁਕਰਾ ਬੱਚਾ ਇਹ। ਤੇ ਇਹ ਸਾਰੇ ਆਪਣੇ ਗਿਆ ਹੋਇਆ ਘੋੜਾ ਆਪਣੇ ਤਖਤ ਸਾਹਿਬ ਸੇਵਾ ਤੇ, ਸ਼ਾਮ ਨੂੰ ਦਰਸ਼ਨ ਕਰਨ ਆਉਂਦੀ ਸੰਗਤ, ਤਾਂ ਇੱਕ ਘੋੜਾ ਡੇਲੀ ਉੱਥੇ ਜਾਂਦਾ ਸੰਗਤ ਨੂੰ ਦਰਸ਼ਨ ਕਰਾਉਣ ਵਾਸਤੇ। ਤੇ ਇਹ ਰਾਜੂ ਘੋੜਾ, ਨਗਾਰੇ ਵਾਲਾ ਘੋੜਾ ਨਾ, ਨਗਾਰੇ ਦੇ ਉੱਪਰ ਤਿੰਨ ਚਾਰ ਘੋੜੇ ਲੱਗੇ ਹੋਏ ਆ। ਤੇ ਇਹ ਸਵਾ ਸਵਾ ਘੋੜਾ, ਇਹ ਵੀ ਨਗਾਰੇ ਉੱਪਰ ਲੱਗਿਆ ਹੋਇਆ। ਤੇ ਆਪਾਂ ਸਾਰਿਆਂ ਦੀ ਟ੍ਰਿਮਿੰਗ ਕਰ ਦਿੱਤੀ ਵਾਰ-ਵਾਰ। ਇਹ ਵੀ ਨਗਾਰੇ ਵਾਲਾ ਘੋੜਾ, ਇਹ ਬਹੁਤ ਵੱਡਾ ਘੋੜਾ ਤੇ ਬਹੁਤ ਹੀ ਪਿਆਰਾ ਘੋੜਾ ਹੈ ਜੀ। ਬਹੁਤ ਹਾਈਟ, ਕੱਦ ਕਾਠ, ਲੈਂਥ, ਲੰਬਾਈ ਬਹੁਤ ਜ਼ਿਆਦਾ, ਪੁਰਾਤਨ ਬਰੀਡ ਆ, ਤਾਂ ਬਹੁਤ ਚੰਗਾ ਹਨਾ ਜੀ। ਤੇ ਸ਼ਾਬਾਸ਼। ਇਹ ਸਾਰੇ ਸਾਰੇ ਗੱਦੀ ਵਾਲੇ ਘੋੜੇ ਆ ਵਾਲੇ ਆਪਾਂ ਦੇਖ ਰਹੇ ਨਾ ਜੀ। ਇਹ ਗੱਭਰੂ ਹੈ ਇਹਦਾ ਨਾਮ, ਇਹ ਵੀ ਪੰਜ ਤਖਤਾਂ ਦੀ ਯਾਤਰਾ ਕਰਕੇ ਆਇਆ ਹੁਣ। ਤੇ ਵਿਚਾਰੇ ਬਹੁਤ ਥੱਕ ਗਏ ਘੋੜੇ ਜਿੰਨੇ ਉਧਰੋਂ ਆਏ ਨਾ, ਪੈਰਾਂ ਨੂੰ ਸਵੈਲਿੰਗ ਆਈ ਹੋਈ ਸੀ ਤੇ ਟ੍ਰੇਨ ਦੇ ਵਿੱਚ ਹੀ 40-50 ਘੰਟੇ ਖੜਨਾ ਪਿਆ ਇਹਨਾਂ ਨੂੰ। ਤੇ ਆਪ ਜੀ ਨੂੰ ਦੂਸਰੇ ਵੀ ਦਿਖਾਣੇ ਆ ਇੱਧਰ ਸਾਰੇ ਘੋੜੇ। ਬਾਕੀ ਬੱਚੇ ਲੈ ਕੇ ਗਏ ਹੋਏ ਆ, ਜਿਹੜੇ ਛੋਟੇ ਆ ਬੱਚੇ ਆ ਨਾ, ਉਹਨਾਂ ਨੂੰ ਉਹ ਘੁਮਾਉਣ ਵਾਸਤੇ ਲੈ ਕੇ ਗਏ ਹੋਏ ਆ। ਤੇ ਆਹ ਕਰੋ ਚੈੱਕ, ਇਹ ਸਾਰੇ ਨਵੇਂ ਘੋੜੇ ਆਏ ਹੋਏ ਆ ਜਿਹੜੇ 50 55, ਤੇ ਇਹ ਦੁਸਹਿਰੇ ਨੂੰ ਸਾਰੇ ਦਲ ਪੰਥਾਂ ਦੇ ਵਿੱਚ ਚਲੇ ਜਾਣੇ ਆ। ਬਹੁਤ ਜ਼ਿਆਦਾ ਚੰਗੇ ਚੰਗੇ ਸਟੈਲੀਅਨ ਘੋੜੇ ਖੜੇ ਆ। ਇਹ ਹੈਗਾ ਆਪਣਾ ਕਾਰਬਨ ਹੈ, ਇਹ ਮੱਝੂ ਕੀ ਲਾਈਨ ਦਾ ਘੋੜਾ, ਬਹੁਤ ਪਿਆਰਾ ਤੇ ਬਹੁਤ ਹੀ ਚੰਗਾ ਘੋੜਾ। ਇਹ ਸ਼ਾਇਦ ਡਾਇਰੈਕਟ ਹੈਗਾ ਐਡਮ ਦਾ। ਤੇ ਬਹੁਤ ਵਧੀਆ ਵਧੀਆ ਘੋੜੇ, ਪੁਰਾਤਨ ਬਰੀਡ ਇੱਥੇ ਜਿੱਦਾਂ ਇਹਨਾਂ ਨੇ ਸੰਭਾਲ ਕੇ ਰੱਖੀ ਆ। ਸਾਰੇ ਸੇਵਾਦਾਰ ਬਹੁਤ ਜ਼ਿਆਦਾ ਸੇਵਾ ਕਰਦੇ ਆ ਤੇ ਬਹੁਤ ਕੇਅਰ ਕਰਦੇ ਆ ਸਾਰੇ ਜਾਨਵਰਾਂ ਦੀ। ਸਿਸਟਮ ਬਹੁਤ ਸੋਹਣਾ ਹੋ ਗਿਆ, ਸਫਾਈ ਬਹੁਤ ਜ਼ਿਆਦਾ ਵਧੀਆ, ਸਪੈਸ਼ਲ ਡਾਕਟਰ ਵੀ ਆ ਹੁਣ ਸਪੈਸ਼ਲ ਰੱਖਿਆ ਹੋਇਆ ਇਹਨਾਂ ਦਾ। ਤੇ ਆਹ ਵਾਲਾ ਘੋੜਾ ਆਇਆ ਜੀ ਹੁਣ ਮੱਝੂ ਕੀ ਲਾਈਨ ਦਾ, ਨੀਲਾ, ਪਿਓਰ ਨੀਲਾ ਘੋੜਾ। ਤੇ ਇਹ ਆਪਣਾ ਹਨੀ ਵੀਰ, ਆਪ ਜੀ ਨੂੰ ਦੱਸਿਆ ਸੀ, ਉਹ ਲੈ ਕੇ ਆਏ ਨੇ ਹਨੀ ਵੀਰ। ਤੇ ਇਹਦੀ ਕੱਦ ਕਾਠੀ, ਲੰਬਾਈ, ਲੈਂਥ ਦੇਖੋ, ਕੰਨ ਵਗੈਰਾ ਬਹੁਤ ਹੀ ਹਨਾ, ਮੂੰਹ ਮਾ ਬਹੁਤ ਜ਼ਿਆਦਾ ਲੰਬਾ, ਸੁੰਮ ਵਗੈਰਾ ਕਰੋ ਚੈੱਕ, ਬਹੁਤ ਸੋਹਣੇ ਸੁੰਮ ਨੇ, ਸਾਊ ਬਹੁਤ ਹੈ ਘੋੜਾ। ਇੱਕ ਉਹ ਨਾਲ ਰਿਹਾ ਪਰਲੇ ਪਾਸੇ, ਉਹ ਹੈਗਾ ਦੁੱਲੇ ਦਾ ਬੱਚਾ ਮੱਝੂ ਕੀ ਲਾਈਨ ਦਾ ਹਨਾ। ਤੇ ਆ ਵੀ ਆਪਣਾ ਕੁਵੈਤ ਕਲਰ, ਮਹੂਆ ਕਲਰ, ਸੌਰੀ, ਮਹੂਆ ਕਲਰ ਦਾ ਘੋੜਾ ਏ, ਬਹੁਤ ਪਿਆਰਾ ਹੈ ਵੀ। ਇਹਨਾਂ ਦੀ ਆਪਾਂ ਟ੍ਰਿਮਿੰਗ ਸਾਰਿਆਂ ਦੀ ਕਰ ਦਿੱਤੀ ਸੀ ਤੇ ਆਪ ਜੀ ਨੂੰ ਦਿਖਾਉਣਾ ਸੀਗਾ। ਤਾਂ ਸਾਰੇ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਵਾਹਿਗੁਰੂ ਜ਼ਰੂਰ ਲਿਖੋ ਤੇ ਵੱਧ ਤੋਂ ਵੱਧ ਆਪਣੇ ਭਰਾਵਾਂ ਨਾਲ ਸ਼ੇਅਰ ਕਰਿਓ ਵੀਡੀਓ ਨੂੰ। ਠੀਕ ਹੈ ਜੀ, ਤੇ ਐਦਾਂ ਹੀ ਬਣੇ ਰਹੋ, ਆਪ ਜੀ ਨੂੰ ਨਵੇਂ ਤੋਂ ਨਵੇਂ ਘੋੜਿਆਂ ਦੇ ਦਰਸ਼ਨ ਕਰਾਉਂਦੇ ਰਵਾਂਗੇ। ਧੰਨਵਾਦ ਜੀ। ਅੱਜ ਆਪਣਾ ਲਾਸਟ ਦਿਨ ਸੀਗਾ ਤੇ ਅੱਜ ਆਪਣੀ ਸੇਵਾ ਪੂਰੀ ਕੰਪਲੀਟ ਹੋ ਗਈ ਆ ਘੋੜਿਆਂ ਦੇ ਪੈਰਾਂ ਦੀ, ਸੱਚਖੰਡ ਸਾਹਿਬ ਸ੍ਰੀ ਹਜੂਰ ਸਾਹਿਬ। ਤਾਂ ਪਲੀਜ਼ ਸਾਰੇ ਜਣੇ ਇੱਦਾਂ ਹੀ ਬਣੇ ਰਹੋ। ਅੱਜ ਤੁਹਾਨੂੰ ਇੱਕ ਹੋਰ ਘੋੜਾ, ਏਕਮ ਘੋੜੇ ਦੇ ਵੀ ਦਰਸ਼ਨ ਕਰਾਉਂਦੇ ਆ। ਇਹ ਆ ਗਿਆ ਜੀ ਏਕਮ ਕੁਦਰਤੀ। ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਚੜ੍ਹਦੀ ਕਲਾ ਜੀ।
ਠੀਕ ਹੈ, ਸਿਹਤਾਂ ਘੈਂਟ, ਗੁੱਡ। ਬਹੁਤ ਹੀ ਪਿਆਰਾ ਘੋੜਾ, ਇਹਦੀ ਆਪਾਂ ਪੈਰਾਂ ਦੀ ਟ੍ਰਿਮਿੰਗ ਕੀਤੀ ਸੀ। ਵੀਰ ਜੀ ਆਇਓ ਇੱਕ ਮਿੰਟ। ਤੇ ਇਹਦੀ ਆਪਾਂ ਪੈਰਾਂ ਦੀ ਟ੍ਰਿਮਿੰਗ ਕਰੀ ਸੀ। ਬਹੁਤ ਜ਼ਿਆਦਾ ਸੋਹਣਾ ਸੁਨੱਖਾ ਕੱਦ ਕਾਠੀ ਦੇਖੋ, ਗਰਦਨ ਲੈਂਥ, ਨੈਕ ਕਿੰਨੀ ਪਿਆਰੀ ਆ ਨਾ, ਪਿੱਠ ਪੁੜਾ। ਇਹ ਬਲੂ ਡਾਇਮੰਡ ਦਾ ਬੱਚਾ ਨਾ, ਤੇ ਆਪ ਜੀ ਚੈੱਕ ਕਰੋ, ਬਹੁਤ ਸੋਹਣਾ ਘੋੜਾ। ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਆਪਣਾ ਇਹਦਾ ਨਾਮ ਕੀ ਆ?
ਇਹਦਾ ਨਾਮ ਏਕਮ ਆ ਜੀ।
ਏਕਮ ਹੈ ਨਾ?
ਹਾਂਜੀ।
ਤੇ ਇਹ ਕਿਹੜੀ ਬਰੀਡ ਦਾ ਹੈ?
ਇਹ ਬਲੂ ਡਾਇਮੰਡ ਦਾ ਬੱਚਾ ਹੈ ਤੇ ਐਡਮ ਦਾ ਗ੍ਰੈਂਡਸਨ ਹੋ ਗਿਆ।
ਬਲੂ ਡਾਇਮੰਡ ਜੀ, ਮੱਜੂ ਕੀ ਲਾਈਨ, ਪੰਜਾਬ ਲਾਈਨ ਦਾ ਆ ਗਿਆ ਨਾ।
ਹਾਂਜੀ, ਮੱਜੂਕੇ ਲਾਈਨ ਦਾ। ਹਾਂਜੀ, ਪੰਜਾਬ ਲਾਈਨ ਦਾ।
ਠੀਕ ਹੈ ਜੀ। ਇਸ ਟਾਈਮ ਇਹ ਕਿਹੜੀ ਜਗ੍ਹਾ ਤੇ ਆ?
ਇਹ ਆਪਣੇ ਵੀਰ ਕੋਲ ਹੈ ਖੜਾ ਉੱਥੇ ਅਹਿਮਦਨਗਰ ਜ਼ਿਲ੍ਹੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਅਹਿਮਦਨਗਰ ਜ਼ਿਲ੍ਹਾ।
ਹਾਂਜੀ, ਅਹਿਮਦ ਨਗਰ ਜ਼ਿਲ੍ਹਾ, ਹਾਂਜੀ, ਮਹਾਰਾਸ਼ਟਰ 'ਚ।
ਹਾਂ, ਤੇ ਉਹਦੇ ਅਹਿਮਦਨਗਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਹੀ ਹੈ ਅਹਿਮਦਨਗਰ ਖੜਾ।
ਜੀ ਜੀ ਜੀ, ਓਕੇ ਜੀ, ਓਕੇ ਜੀ, ਠੀਕ ਹੈ ਜੀ। ਇਹਦੀ ਉਮਰ ਕਿੰਨੀ ਹੋ ਗਈ ਆ?
ਇਹ 4 ਸਾਲ ਦਾ ਹੋ ਗਿਆ ਹੁਣ,
4 ਸਾਲ ਉਮਰ ਹੋ ਗਈ ਹੈ ਨਾ।
4 ਸਾਲ ਦਾ ਹੋ ਗਿਆ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਤੇ ਬਹੁਤ ਪਿਆਰਾ ਘੋੜਾ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਤੇ ਆਪ ਜੀ ਦੱਸ ਰਹੇ ਸੀ ਇਹਨੇ ਪੰਜਾਬ ਜਾਣਾ ਮੀਟਿੰਗ ਵਾਸਤੇ ਘੋੜੀਆਂ ਦੇ।
ਇਹ ਪੰਜਾਬ ਜਾਣਾ ਸ਼ੋਅ ਵਾਸਤੇ ਹੁਣ, ਤੇ ਸ਼ਾਇਦ ਦਸੰਬਰ ਦੇ ਵਿੱਚ ਜਾਊਗਾ।
ਹਾਂਜੀ, ਸ਼ੋਅ ਵਾਸਤੇ ਜਾਣਾ। ਕਿਸ ਟਾਈਮ 'ਚ ਜਾਣਾ? ਦਸੰਬਰ ਦੇ ਵਿੱਚ ਹੈ ਨਾ।
ਹਾਂਜੀ, ਬਿਲਕੁਲ ਜੀ,
ਚਲੋ, ਜਿਨ੍ਹਾਂ ਨੇ ਕੋਈ ਮੀਟਿੰਗ ਵਗੈਰਾ ਕਰਾਣੀ ਹੋਣਗੀ ਤਾਂ ਉਹ ਆਪ ਜੀ ਨਾਲ ਸੰਪਰਕ ਕਰ ਸਕਦੇ ਨੇ।
ਬਿਲਕੁਲ। ਮੈਂ ਨੰਬਰ ਦਿੰਦਾ ਤੁਹਾਨੂੰ ਮੇਰੇ ਵੱਡੇ ਵੀਰ ਦਾ, ਤੇ ਤੁਸੀਂ ਨੰਬਰ, ਮੈਨੂੰ ਯਾਦ ਨਹੀਂ ਹੈ ਨੰਬਰ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ।
ਹਾਂਜੀ ਹਾਂਜੀ, ਆਪ ਜੀ ਨੰਬਰ ਬੋਲ ਦਿਓ। ਅੱਛਾ, ਹਾਂ, ਮੈਂ ਆਪ ਜੀ ਨੂੰ ਨਾ ਉਹਦੇ ਵਿੱਚ ਵੀਡੀਓ ਦੇ ਵਿੱਚ ਸ਼ੇਅਰ ਕਰ ਦਾਂਗੇ ਨੰਬਰ ਵੀਰ ਦਾ, ਤੇ ਜਿਨ੍ਹਾਂ ਨੇ ਵੀ ਮੀਟਿੰਗ ਕਰਾਣੀ ਹੈ, ਇਸ ਸਾਈਡ ਹੋ ਗਿਆ ਜਾਂ ਪੰਜਾਬ ਵਿੱਚ ਹੋ ਗਿਆ, ਤਾਂ ਆਪ ਜੀ ਕਰਵਾ ਸਕਦੇ ਹੋ।
ਠੀਕ ਹੈ।
ਵੀਰ ਜੀ, ਇਹਦੀ ਹਾਈਟ ਕਿੰਨੀ ਹੈ ਇਸ ਟਾਈਮ?
ਹਾਈਟ ਇਹਦੀ 64 ਹੋ ਗਈ। ਹਾਂਜੀ
64 ਹੋ ਗਈ ਜੀ, 64 ਇੰਚ ਹਾਈਟ ਹੋ ਗਈ ਇਹਦੀ ਤੇ ਬਹੁਤ ਚੰਗਾ। ਆਪ ਜੀ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਘੋੜਾ, ਜਿੱਦਾਂ ਨਾਗ ਦੀ ਕਾਪੀ ਆ ਨਾ, ਬਹੁਤ ਹੀ ਜ਼ਿਆਦਾ ਹੈ ਨਾ ਪੁਰਾਤਨ, ਬਹੁਤ ਜ਼ਿਆਦਾ ਸੋਹਣਾ ਘੋੜਾ ਤੇ ਬਹੁਤ ਪਿਆਰਾ, ਸੁੰਬਾ ਸੰਬਾ ਦਾ ਬਹੁਤ ਜ਼ਿਆਦਾ ਚੰਗਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਆ ਨੈਕ ਦੇ ਉਹਦੀ ਨਾ ਗਰਦਨ ਦੀ ਐਂਗਲ ਦੇਖੋ ਕਿੰਨੀ ਪਿਆਰੀ ਆ, ਕੁੰਡ ਕੰਡ ਬਹੁਤ ਸੋਹਣਾ ਪਾਉਂਦਾ, ਪਿੱਠ ਪੂੜੇ ਦਾ ਬਹੁਤ ਚੰਗਾ। ਤੇ ਜਿਨ੍ਹਾਂ ਨੇ ਮੀਟਿੰਗ ਕਰਾਣੀ ਹੋਈ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰ ਲਿਓ। ਠੀਕ ਹੈ ਜੀ। ਪੰਜਾਬ ਆਉਣਾ ਵੀ ਘੋੜੇ ਨੇ 5-10 ਦਿਨ ਵਾਸਤੇ, ਤਾਂ ਆਪ ਜੀ ਜਿਨ੍ਹਾਂ ਨੇ ਵੀ ਕਿਸੇ ਨੇ ਮੀਟਿੰਗ ਕਰਾਣੀ ਹੋਊਗੀ ਤਾਂ ਵੀਰ ਨੂੰ ਜ਼ਰੂਰ ਕਾਲ ਕਰਿਓ। ਇੱਕ ਵਾਰ ਵੀਰ ਦਾ ਧੰਨਵਾਦ ਵੀ ਕਰਿਓ, ਉਹਨਾਂ ਨੇ ਬਹੁਤ ਸੋਹਣਾ ਸਾਂਭਿਆ ਘੋੜੇ ਨੂੰ, ਬਹੁਤ ਜ਼ਿਆਦਾ ਵਧੀਆ ਪਿਆਰ ਦਿੱਤਾ ਤੇ ਵੀਰ ਬਹੁਤ ਇਹਨੂੰ ਪਿਆਰ ਕਰਦੇ ਆ, ਬਹੁਤ ਜ਼ਿਆਦਾ ਸੰਭਾਲ ਕੇ ਰੱਖਿਆ ਉਹਨਾਂ ਨੇ। ਐਡੇ ਵੱਡੇ ਸ਼ਹਿਰ ਦੇ ਵਿੱਚ ਜਿਹਦਾ ਘੋੜੇ ਰੱਖਣੇ ਬਹੁਤ ਮੁਸ਼ਕਲ ਵਾਲੀ ਗੱਲ ਆ, ਪਰ ਬਹੁਤ ਪਿਆਰ ਵਾਲੇ ਇਨਸਾਨ ਹੀ ਇਹਨਾਂ ਨੂੰ ਘੋੜਿਆਂ ਨੂੰ ਰੱਖਦੇ ਆ। ਤੇ ਵੀਰੇ ਨੇ ਬਹੁਤ ਵਧੀਆ ਸ਼ੌਂਕ ਪਾਲਿਆ, ਤਾਂ ਆਪਣੀ ਪੰਜਾਬ ਲਾਈਨ ਨੂੰ ਪ੍ਰਮੋਟ ਕਰ ਰਹੇ ਆ ਤੇ ਬਹੁਤ ਬਹੁਤ thank you. ਆਜੋ ਤੁਹਾਨੂੰ ਇਹ ਵੀ ਦਿਖਾਉਂਦੇ ਆਪਣੇ ਪੋਨੀ ਪੋਨੀ। ਇਹ ਸਾਰੇ ਇਹ ਰਾਈਡਰ ਆ, ਸਾਰੇ ਆਪਣੇ ਨਵੇਂ ਰਾਈਡਰ ਜਿਹੜੇ ਆਉਣ ਵਾਲੇ ਜਨਰੇਸ਼ਨ, ਬਹੁਤ ਧਮਾਲਾਂ ਪਾਉਂਦੇ ਆ ਇਹ ਸਾਰੇ ਜਣੇ, ਤਸੱਲੀ ਕਰਾ ਦਿੰਦੇ ਆ ਘੋੜਿਆਂ ਦੀ। ਤੇ ਕਿਸੇ ਵੀ ਘੋੜੇ ਨੂੰ ਕੋਈ ਲਗਾਮ ਨਹੀਂ, ਕੋਈ ਰੱਸਾ ਨਹੀਂ। ਇੱਧਰ ਦੇਖੋ, ਸ਼ਾਬਾਸ਼, ਚੱਲ ਬਈ ਚੱਕ ਦੇ ਰੇਸ, ਜਾਣ ਦੇ ਜਾਣ ਦੇ, ਚੱਲ। ਇੱਧਰ ਦੇਖੋ, ਇਹ ਪੋਨੀ ਆ, ਦੇਖੋ ਪੈਂਦੀਆਂ, ਦੇਖ ਦੇਖ, ਕੋਈ ਰੱਸਾ ਨਹੀਂ, ਕੋਈ ਲਗਾਮ ਨਹੀਂ, ਕੋਈ ਕੁਛ ਨਹੀਂ ਇੱਥੇ। ਐਵੇਂ ਆਪਾਂ ਇੰਨਾ ਕੁਛ ਕਰਦੇ ਫਿਰਦੇ ਆ। ਇਹਨੂੰ ਲਗਾਮਾਂ ਪਾਓ ਜੀ ਇਹਨੂੰ, ਹਨਾ, ਜੀਬੀ ਵਾਲੀਆਂ ਲਗਾਮਾਂ ਪਾਓ। ਇਹ ਨਿੱਕੇ ਨਿੱਕੇ ਰਾਈਡਰ ਆ, ਦੇਖੋ ਕਿੰਨੇ ਪਿਆਰੇ ਆ, ਵੱਡੇ ਤੋਂ ਵੱਡੇ ਘੋੜੇ ਦੀ ਤਸੱਲੀ ਕਰਾ ਦਿੰਦੇ ਆ। ਉਧਰ ਦੇਖੋ, ਤੁਹਾਨੂੰ ਇੱਕ ਹੋਰ ਦਿਖਾਉਂਦੇ ਆ। ਪੁੱਤ ਆਹ ਵੀ ਲਾਹ ਦੇ, ਰੱਸਾ ਲਾਹ ਦੇ, ਰੱਸਾ ਉਤਾਰ ਦੇ, ਰੱਸੀ ਉਤਾਰ ਦੇ। ਇਹ ਪਹਿਲਾਂ ਇਹੀ ਰੱਸੀ ਲਾਹ ਕੇ ਨਾ ਸਾਰੇ ਜਣੇ ਭਜਾਈ ਫਿਰਦੇ ਸੀ ਇਹਨੂੰ। ਤੇ ਇੱਧਰ ਦੇਖੋ, ਚੱਲ ਬੇਟਾ, ਸ਼ਾਬਾਸ਼। ਇੱਧਰ ਦੇਖੋ, ਇਹਨਾਂ ਨੂੰ ਕਹਿੰਦੇ ਆ ਹਜੂਰੀ ਸਿੰਘ। ਇਹ ਭੁਝੰਗੀ ਸਿੰਘ ਨੇ। ਵਾਹਿਗੁਰੂ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹਨਾਂ ਤੇ ਬਹੁਤ ਵੱਡੀ ਰਹਿਮਤ ਆ, ਮਿਹਰ ਸਦਕਾ। ਤਾਂ ਇਹਨਾਂ ਦੇ ਬਲੱਡ ਵਿੱਚ ਹੈ ਇਹ ਚੀਜ਼ਾਂ, ਘੋੜਸਵਾਰੀ, ਗੱਤਕਾ, ਨੇਜੇਬਾਜ਼ੀ। ਦੇਖੋ ਲੈਂਦੇ ਆ ਨਾ ਨਜ਼ਾਰੇ। ਤੇ ਆਪਣੇ ਐਡੇ ਐਡੇ ਹਲੇ ਟੀਵੀਆਂ ਮੂਹਰੇ, ਫੋਨਾਂ ਮੂਹਰੇ ਨਹੀਂ ਉੱਠਦੇ ਹੈਗੇ। ਤੇ ਇਹ ਬੱਚੇ ਤੁਸੀਂ ਸੋਚ ਕੇ ਦੇਖੋ ਵੀ ਸਟਾਰ ਬਣਨਗੇ ਇੱਕ ਦਿਨ ਜ਼ਰੂਰ। ਇਹਨਾਂ ਨੂੰ ਕਿੱਦਾਂ ਕੋਈ ਡਰਾ ਕੇ ਧਮਕਾ ਕੇ ਇਹਨਾਂ ਨਾਲ ਕੋਈ ਕੁਝ ਨਹੀਂ ਕਰ ਸਕਦਾ, ਹਨਾ। ਤੇ ਆਹ ਦੇਖੋ ਨਿੱਕੇ ਨਿੱਕੇ ਬੱਚੇ ਆ ਜਮਾਂ, ਤੇ ਘੋੜਿਆਂ ਦੀ ਤਸੱਲੀ ਕਰਾ ਦਿੰਦੇ ਆ। ਸ਼ਾਬਾਸ਼, ਵੈਰੀ ਗੁੱਡ, ਜਿਉਂਦੇ ਰਹੋ। ਆਹ ਦੇਖੋ ਕਰੋ, ਇਹ ਵੀ ਮੱਝੂ ਕੀ ਲਾਈਨ ਦਾ ਬੱਚਾ, ਬਹੁਤ ਸੋਹਣਾ, ਬਹੁਤ ਪਿਆਰਾ। ਤੇ ਘੋੜੇ ਵੀ ਬਹੁਤ ਵਧੀਆ ਪਿਆਰ ਕਰਦੇ ਨੇ, ਦੇਖੋ ਹੋ ਜਾਂਦਾ, ਪੂਰੇ ਨਜ਼ਾਰੇ ਲੈਂਦੇ ਆ। ਤੇ ਧੰਨਵਾਦ ਸਾਰੇ ਜਣੇ ਭਰਾ, ਇੱਦਾਂ ਹੀ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿਉਂਦੇ ਵਸਦੇ ਰਹੋ। ਕੱਲ੍ਹ ਫੇਰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਤੇ ਆਪਣੀ ਪੰਜਾਬ ਵਾਪਸੀ ਹੋ ਰਹੀ ਆ, ਕੱਲ੍ਹ ਦੀ ਟ੍ਰੇਨ ਆ, ਕੱਲ੍ਹ ਨੂੰ ਆਪਾਂ ਚੱਲ ਪੈਣਾ ਇੱਥੇ। ਤਾਂ ਆਪ ਜੀ ਨੂੰ ਜਗਰਾਉਂ ਮੇਲੇ ਤੇ ਮਿਲਦੇ ਆ 18-19 ਤਰੀਕ ਨੂੰ। ਸ਼ਾਬਾਸ਼ ਸ਼ਾਬਾਸ਼ ਬੇਟਾ, ਸ਼ਾਬਾਸ਼, ਗੁੱਡ ਬੋਏ। ਦੇਖ ਐਦਾਂ ਹੁੰਦਾ। ਤੇ ਆਪਣੇ ਵਾਲੇ ਚੀਕਾਂ ਮਾਰਨ ਲੱਗ ਜਾਂਦੇ ਆ ਲਗਾਮ ਪਾਈ ਤੋਂ ਵੀ। ਇਹ ਪੂਰੇ ਸਿਰੇ ਦੇ ਸਿੰਘ ਆ, ਬਹੁਤ ਵਧੀਆ। ਓਕੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਦਾਂ ਹੀ ਬਣੇ ਰਹੋ ਵੀਡੀਓ ਨਾਲ, ਵੱਧ ਤੋਂ ਵੱਧ ਸ਼ੇਅਰ ਕਰਿਓ।